ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਪਹਿਲੀ ਵਾਰ ਪ੍ਰੈਗਾ ਕੈਪਸੂਲਾਂ ਉੱਤੇ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਕਾਰਵਾਈ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਡੀਸੀ ਸਾਹਿਬਾਨ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਹੁਕਮ ਜਾਰੀ ਕੀਤੇ ਨੇ ਕਿ ਪ੍ਰੈਗਾ ਕੈਪਸੂਲ ਦੀ ਸੇਲ ਦੀ ਹੁਣ ਇਕੱਲੀ ਇਕੱਲੀ ਡਿਟੇਲ ਕਿਸੇ ਵੀ ਕੈਮਿਸਟ ਦੇ ਕੋਲੋਂ ਅ, ਜਿਹੜਾ ਕਿ ਇਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਬਿਨਾਂ ਪਰਚੀ ਤੋਂ ਤੇ ਬਿਨਾਂ ਵੈਰੀਫਿਕੇਸ਼ਨ ਤੋਂ ਤੇ ਬਿਨਾਂ ਬਿੱਲ ਤੋਂ, ਰਿਕਾਰਡ ਤੋਂ ਜੇਕਰ ਪ੍ਰੈਗਾ ਕੋਈ ਵੀ ਹੁਣ ਅ, ਕੈਮਿਸਟ ਵੇਚਦਾ ਹੈ ਤਾਂ ਉਸ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ। ਦਰਅਸਲ ਪ੍ਰੈਗਬੈਲਿਨ ਨਾਮ ਦੀ ਇਹ ਦਵਾਈ, ਸਾਲਟ ਜਿਹੜਾ ਇਸ ਦੇ ਵਿੱਚ ਪੈਂਦਾ ਹੈ, ਉਹ ਪੇਨ ਕਿਲਰ ਤੇ ਮਸਲ ਰਿਲੈਕਸੈਂਟ, ਯਾਨੀ ਕਿ ਅ, ਜਿਹੜੀਆਂ ਸਾਡੀਆਂ ਮਾਸਪੇਸ਼ੀਆਂ ਨੇ ਉਹਨਾਂ ਨੂੰ, ਨਰਵਜ਼ ਨੂੰ ਰਿਲੈਕਸ ਕਰਨ ਵਾਸਤੇ ਅ, ਸਹੀ ਤੌਰ ਤੇ ਬਣੀ ਸੀ, ਪਰ ਦੇਖਿਆ ਇਹ ਗਿਆ ਕਿ ਆਮ ਰੁਝਾਨ ਬਣ ਗਿਆ ਕਿ ਲੋਕ ਉਸ ਨੂੰ ਨਸ਼ੇ ਦੇ ਤੌਰ ਤੇ ਵਰਤਣ ਲੱਗ ਗਏ ਤੇ ਇਸ ਦੀ ਲੋਕਾਂ ਨੂੰ ਲਤ ਲੱਗਣ ਲੱਗ ਗਈ। ਹਾਲਾਂਕਿ ਬਹੁਤ ਸਾਰੇ ਜੋ ਸਮਾਜਿਕ ਜੋ ਸਮਾਜ ਸੇਵੀ ਨੇ, ਜਿਵੇਂ ਜਿਨ੍ਹਾਂ ਦੇ ਵਿੱਚ ਨਸ਼ੇ ਦੇ ਖਿਲਾਫ ਲੜਾਈ ਲੜਨ ਵਾਲੇ ਪਰਮਿੰਦਰ ਝੋਟਾ ਵੀ ਆਉਂਦੇ ਨੇ, ਜਿਨ੍ਹਾਂ ਨੇ ਕਈ ਵਾਰ ਪ੍ਰੈਗਾ ਕੈਪਸੂਲਾਂ ਵੇਚਣ ਵਾਲੇ ਜਿਹੜੇ ਅ, ਕੈਮਿਸਟ ਨੇ ਉਹਨਾਂ ਨੂੰ ਫੜਿਆ ਤੇ ਉਹਨਾਂ ਉੱਤੇ ਇੱਕ, ਅ, ਜਿਹੜਾ ਕਿ ਉਹਨਾਂ ਨੂੰ ਪੁਲਿਸ ਹਵਾਲੇ ਵੀ ਕੀਤਾ ਤੇ ਬਹੁਤ ਸਾਰੇ ਉਹਨਾਂ ਨੇ ਇਹ ਪ੍ਰੈਗਾ ਕੈਪਸੂਲ ਵੇਚਣ ਵਾਲੇ ਆਮ ਜਿਹੜੇ ਨਸ਼ਾ ਵੇਚਣ ਵਾਲੇ ਮੁੰਡੇ ਜੋ ਘਰਾਂ ਦੇ ਵਿੱਚ ਨਸ਼ਾ ਵੇਚ ਰਹੇ ਸੀ, ਉਹਨਾਂ ਨੂੰ ਵੀ ਫੜਿਆ। ਤਾਂ ਇਹ ਗੱਲ ਤਾਂ ਸਾਫ਼ ਹੈ ਕਿ ਪ੍ਰੈਗਾ ਵੱਡੇ ਪੱਧਰ ਤੇ ਵਿਕ ਰਹੇ ਨੇ ਤੇ ਹੁਣ ਕਾਰਵਾਈ ਇਹ ਫੈਸਲਾ ਪਾਉਂਦਿਆਂ ਨਾਲ ਹੀ ਪ੍ਰਸ਼ਾਸਨ ਵੱਲੋਂ ਇਹ ਵੀ ਹੁਕਮ ਜਾਰੀ ਕੀਤਾ ਗਿਆ ਕਿ ਕਿਉਂਕਿ ਅ, ਜੇਕਰ ਕੋਈ ਆਰਥੋ ਪੋਡੀਸ਼ਨ ਹੈ ਤੇ ਜਾਂ ਫਿਰ ਕੋਈ ਨਿਊਰੋ ਅ, ਦਾ ਡਾਕਟਰ ਹੈ ਤਾਂ ਉਹ ਵੀ ਸਿਰਫ ਪਚੱਤਰ ਮਿਲੀਗ੍ਰਾਮ ਦੀ ਡੋਜ਼ ਪ੍ਰੈਗਾ ਕੈਪਸੂਲ ਦੀ ਲਿਖ ਰਿਹਾ, ਜਦ ਕਿ ਆਮ ਤੌਰ ਤੇ ਡੇਢ ਸੌ ਤੇ ਤਿੰਨ ਸੌ ਐਮਜੀ ਜਿਹੜੀ ਹੈ ਇਹ ਪ੍ਰੈਗਾ ਇਹ ਵਿੱਚ ਵਿਕ ਰਹੇ ਨੇ ਆਮ ਲੋਕਾਂ ਦੇ ਵਿੱਚ, ਜੋ ਕਿ ਇਸ ਦੀ ਦੁਰਵਰਤੋਂ ਕਰ ਰਹੇ ਨੇ। ਜਿਸ ਤੋਂ ਬਾਅਦ ਹੁਣ ਇਹ ਫੈਸਲਾ ਲਿਆ ਗਿਆ ਤਾਂ ਕਿ ਅੰਮ੍ਰਿਤਸਰ ਸਾਹਿਬ ਤੋਂ ਬਾਅਦ, ਇਸ ਇੱਕ ਥਾਂ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਉੱਤੇ ਇਹੀ ਫੈਸਲਾ ਪ੍ਰੈਗਾ ਨੂੰ ਲੈ ਕੇ ਅ, ਐਲਾਨਿਆ ਜਾ ਸਕਦਾ ਹੈ, ਕਿਉਂਕਿ ਇਸ ਨਾਲ ਵੱਡੀ ਰਾਹਤ ਜਾਂ ਵੱਡੀ ਨਕੇਲ ਕਸੀ ਜਾ ਸਕਦੀ ਹੈ, ਕਿਉਂਕਿ ਫਿਲਹਾਲ ਤਾਂ ਪ੍ਰੈਗਾ ਕੈਪਸੂਲ ਜਿਹੜੇ ਨੇ ਉਹ ਐਨਡੀਪੀਐਸ ਦੇ ਅੰਡਰ ਵੀ ਨਹੀਂ ਆਉਂਦੇ, ਜਿਸ ਕਰਕੇ ਕਾਨੂੰਨਨ ਤੌਰ ਤੇ ਇਸ ਨੂੰ ਵੇਚਣ ਤੋਂ ਰੋਕਿਆ ਨਹੀਂ ਜਾ ਸਕਦਾ। ਪਰ ਜੇਕਰ ਅਜਿਹਾ ਫੈਸਲਾ ਆਉਂਦਾ ਹੈ, ਤਾਂ ਜ਼ਰੂਰ ਠੱਲ ਪੈਂਦੀ ਪ੍ਰੈਗਾ ਕੈਪਸੂਲਾਂ ਦੀ ਸੇਲ ਉੱਤੇ ਆਉਂਦੀ ਨਜ਼ਰ ਆ ਸਕਦੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਪਹਿਲੀ ਵਾਰ ਪ੍ਰੈਗਾ ਕੈਪਸੂਲਾਂ ਉੱਤੇ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਕਾਰਵਾਈ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਡੀਸੀ ਸਾਹਿਬਾਨ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਹੁਕਮ ਜਾਰੀ ਕੀਤੇ ਨੇ ਕਿ ਪ੍ਰੈਗਾ ਕੈਪਸੂਲ ਦੀ ਸੇਲ ਦੀ ਹੁਣ ਇਕੱਲੀ ਇਕੱਲੀ ਡਿਟੇਲ ਕਿਸੇ ਵੀ ਕੈਮਿਸਟ ਦੇ ਕੋਲੋਂ ਅ, ਜਿਹੜਾ ਕਿ ਇਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਬਿਨਾਂ ਪਰਚੀ ਤੋਂ ਤੇ ਬਿਨਾਂ ਵੈਰੀਫਿਕੇਸ਼ਨ ਤੋਂ ਤੇ ਬਿਨਾਂ ਬਿੱਲ ਤੋਂ, ਰਿਕਾਰਡ ਤੋਂ ਜੇਕਰ ਪ੍ਰੈਗਾ ਕੋਈ ਵੀ ਹੁਣ ਅ, ਕੈਮਿਸਟ ਵੇਚਦਾ ਹੈ ਤਾਂ ਉਸ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ। ਦਰਅਸਲ ਪ੍ਰੈਗਬੈਲਿਨ ਨਾਮ ਦੀ ਇਹ ਦਵਾਈ, ਸਾਲਟ ਜਿਹੜਾ ਇਸ ਦੇ ਵਿੱਚ ਪੈਂਦਾ ਹੈ, ਉਹ ਪੇਨ ਕਿਲਰ ਤੇ ਮਸਲ ਰਿਲੈਕਸੈਂਟ, ਯਾਨੀ ਕਿ ਅ, ਜਿਹੜੀਆਂ ਸਾਡੀਆਂ ਮਾਸਪੇਸ਼ੀਆਂ ਨੇ ਉਹਨਾਂ ਨੂੰ, ਨਰਵਜ਼ ਨੂੰ ਰਿਲੈਕਸ ਕਰਨ ਵਾਸਤੇ ਅ, ਸਹੀ ਤੌਰ ਤੇ ਬਣੀ ਸੀ, ਪਰ ਦੇਖਿਆ ਇਹ ਗਿਆ ਕਿ ਆਮ ਰੁਝਾਨ ਬਣ ਗਿਆ ਕਿ ਲੋਕ ਉਸ ਨੂੰ ਨਸ਼ੇ ਦੇ ਤੌਰ ਤੇ ਵਰਤਣ ਲੱਗ ਗਏ ਤੇ ਇਸ ਦੀ ਲੋਕਾਂ ਨੂੰ ਲਤ ਲੱਗਣ ਲੱਗ ਗਈ। ਹਾਲਾਂਕਿ ਬਹੁਤ ਸਾਰੇ ਜੋ ਸਮਾਜਿਕ ਜੋ ਸਮਾਜ ਸੇਵੀ ਨੇ, ਜਿਵੇਂ ਜਿਨ੍ਹਾਂ ਦੇ ਵਿੱਚ ਨਸ਼ੇ ਦੇ ਖਿਲਾਫ ਲੜਾਈ ਲੜਨ ਵਾਲੇ ਪਰਮਿੰਦਰ ਝੋਟਾ ਵੀ ਆਉਂਦੇ ਨੇ, ਜਿਨ੍ਹਾਂ ਨੇ ਕਈ ਵਾਰ ਪ੍ਰੈਗਾ ਕੈਪਸੂਲਾਂ ਵੇਚਣ ਵਾਲੇ ਜਿਹੜੇ ਕੈਮਿਸਟ ਨੇ ਉਹਨਾਂ ਨੂੰ ਫੜਿਆ ਤੇ ਉਹਨਾਂ ਉੱਤੇ ਇੱਕ ਜਿਹੜਾ ਕਿ ਉਹਨਾਂ ਨੂੰ ਪੁਲਿਸ ਹਵਾਲੇ ਵੀ ਕੀਤਾ, ਤੇ ਬਹੁਤ ਸਾਰੇ ਉਹਨਾਂ ਨੇ ਇਹ ਪ੍ਰੈਗਾ ਕੈਪਸੂਲ ਵੇਚਣ ਵਾਲੇ ਆਮ ਜਿਹੜੇ ਨਸ਼ਾ ਵੇਚਣ ਵਾਲੇ ਮੁੰਡੇ ਜੋ ਘਰਾਂ ਦੇ ਵਿੱਚ ਨਸ਼ਾ ਵੇਚ ਰਹੇ ਸੀ, ਉਹਨਾਂ ਨੂੰ ਵੀ ਫੜਿਆ। ਤਾਂ ਇਹ ਗੱਲ ਤਾਂ ਸਾਫ਼ ਹੈ ਕਿ ਪ੍ਰੈਗਾ ਵੱਡੇ ਪੱਧਰ ਤੇ ਵਿਕ ਰਹੇ ਨੇ ਤੇ ਹੁਣ ਕਾਰਵਾਈ ਇਹ ਫੈਸਲਾ ਪਾਉਂਦਿਆਂ ਨਾਲ ਹੀ ਪ੍ਰਸ਼ਾਸਨ ਵੱਲੋਂ ਇਹ ਵੀ ਹੁਕਮ ਜਾਰੀ ਕੀਤਾ ਗਿਆ ਕਿ ਕਿਉਂਕਿ ਜੇਕਰ ਕੋਈ ਆਰਥੋ ਪੋਡੀਸ਼ਨ ਹੈ ਤੇ ਜਾਂ ਫਿਰ ਕੋਈ ਨਿਊਰੋ ਦਾ ਡਾਕਟਰ ਹੈ, ਤਾਂ ਉਹ ਵੀ ਸਿਰਫ ਪਚੱਤਰ ਮਿਲੀਗ੍ਰਾਮ ਦੀ ਡੋਜ਼ ਪ੍ਰੈਗਾ ਕੈਪਸੂਲ ਦੀ ਲਿਖ ਰਿਹਾ, ਜਦ ਕਿ ਆਮ ਤੌਰ ਤੇ ਡੇਢ ਸੌ ਤੇ ਤਿੰਨ ਸੌ ਐਮ ਜੀ ਜਿਹੜੀ ਹੈ ਇਹ ਪ੍ਰੈਗਾ ਇਹ ਵਿੱਚ ਵਿਕ ਰਹੇ ਨੇ ਆਮ ਲੋਕਾਂ ਦੇ ਵਿੱਚ, ਜੋ ਕਿ ਇਸ ਦੀ ਦੁਰਵਰਤੋਂ ਕਰ ਰਹੇ ਨੇ। ਜਿਸ ਤੋਂ ਬਾਅਦ ਹੁਣ ਇਹ ਫੈਸਲਾ ਲਿਆ ਗਿਆ ਤਾਂ ਕਿ ਅੰਮ੍ਰਿਤਸਰ ਸਾਹਿਬ ਤੋਂ ਬਾਅਦ, ਇਸ ਇੱਕ ਥਾਂ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਉੱਤੇ ਇਹੀ ਫੈਸਲਾ ਪ੍ਰੈਗਾ ਨੂੰ ਲੈ ਕੇ ਐਲਾਨਿਆ ਜਾ ਸਕਦਾ ਹੈ, ਕਿਉਂਕਿ ਇਸ ਨਾਲ ਵੱਡੀ ਰਾਹਤ ਜਾਂ ਵੱਡੀ ਨਕੇਲ ਕਸੀ ਜਾ ਸਕਦੀ ਹੈ। ਕਿਉਂਕਿ ਫਿਲਹਾਲ ਤਾਂ ਪ੍ਰੈਗਾ ਕੈਪਸੂਲ ਜਿਹੜੇ ਨੇ ਉਹ ਐਨਡੀਪੀਐਸ ਦੇ ਅੰਡਰ ਵੀ ਨਹੀਂ ਆਉਂਦੇ, ਜਿਸ ਕਰਕੇ ਕਾਨੂੰਨਨ ਤੌਰ ਤੇ ਇਸ ਨੂੰ ਵੇਚਣ ਤੋਂ ਰੋਕਿਆ ਨਹੀਂ ਜਾ ਸਕਦਾ। ਪਰ ਜੇਕਰ ਅਜਿਹਾ ਫੈਸਲਾ ਆਉਂਦਾ ਤਾਂ ਜ਼ਰੂਰ ਠੱਲ ਪੈਂਦੀ ਪ੍ਰੈਗਾ ਕੈਪਸੂਲਾਂ ਦੀ ਸੇਲ ਉੱਤੇ ਆਉਂਦੀ ਨਜ਼ਰ ਆ ਸਕਦੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਪਹਿਲੀ ਵਾਰ ਪ੍ਰੈਗਾ ਕੈਪਸੂਲਾਂ ਉੱਤੇ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਕਾਰਵਾਈ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਡੀਸੀ ਸਾਹਿਬਾਨ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਹੁਕਮ ਜਾਰੀ ਕੀਤੇ ਨੇ ਕਿ ਪ੍ਰੈਗਾ ਕੈਪਸੂਲ ਦੀ ਸੇਲ ਦੀ ਹੁਣ ਇਕੱਲੀ ਇਕੱਲੀ ਡਿਟੇਲ ਕਿਸੇ ਵੀ ਕੈਮਿਸਟ ਦੇ ਕੋਲੋਂ ਜਿਹੜਾ ਕਿ ਇਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਬਿਨਾਂ ਪਰਚੀ ਤੋਂ ਤੇ ਬਿਨਾਂ ਵੈਰੀਫਿਕੇਸ਼ਨ ਤੋਂ ਤੇ ਬਿਨਾਂ ਬਿੱਲ ਤੋਂ, ਰਿਕਾਰਡ ਤੋਂ ਜੇਕਰ ਪ੍ਰੈਗਾ ਕੋਈ ਵੀ ਹੁਣ ਕੈਮਿਸਟ ਵੇਚਦਾ ਤਾਂ ਉਸ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ। ਦਰਅਸਲ ਪ੍ਰੈਗਬੈਲਿਨ ਨਾਮ ਦੀ ਇਹ ਦਵਾਈ, ਸਾਲਟ ਜਿਹੜਾ ਇਸ ਦੇ ਵਿੱਚ ਪੈਂਦਾ ਹੈ, ਉਹ ਪੇਨ ਕਿਲਰ ਤੇ ਮਸਲ ਰਿਲੈਕਸੈਂਟ, ਯਾਨੀ ਕਿ ਜਿਹੜੀਆਂ ਸਾਡੀਆਂ ਮਾਸਪੇਸ਼ੀਆਂ ਨੇ ਉਹਨਾਂ ਨੂੰ, ਨਰਵਜ਼ ਨੂੰ ਰਿਲੈਕਸ ਕਰਨ ਵਾਸਤੇ ਸਹੀ ਤੌਰ ਤੇ ਬਣੀ ਸੀ। ਪਰ ਦੇਖਿਆ ਇਹ ਗਿਆ ਕਿ ਆਮ ਰੁਝਾਨ ਬਣ ਗਿਆ ਕਿ ਲੋਕ ਉਸ ਨੂੰ ਨਸ਼ੇ ਦੇ ਤੌਰ ਤੇ ਵਰਤਣ ਲੱਗ ਗਏ ਤੇ ਇਸ ਦੀ ਲੋਕਾਂ ਨੂੰ ਲਤ ਲੱਗਣ ਲੱਗ ਗਈ। ਹਾਲਾਂਕਿ ਬਹੁਤ ਸਾਰੇ ਜੋ ਸਮਾਜਿਕ ਜੋ ਸਮਾਜ ਸੇਵੀ ਨੇ, ਜਿਵੇਂ ਜਿਨ੍ਹਾਂ ਦੇ ਵਿੱਚ ਨਸ਼ੇ ਦੇ ਖਿਲਾਫ ਲੜਾਈ ਲੜਨ ਵਾਲੇ ਪਰਮਿੰਦਰ ਝੋਟਾ ਵੀ ਆਉਂਦੇ ਨੇ, ਜਿਨ੍ਹਾਂ ਨੇ ਕਈ ਵਾਰ ਪ੍ਰੈਗਾ ਕੈਪਸੂਲਾਂ ਵੇਚਣ ਵਾਲੇ ਜਿਹੜੇ ਕੈਮਿਸਟ ਨੇ ਉਹਨਾਂ ਨੂੰ ਫੜਿਆ ਤੇ ਉਹਨਾਂ ਉੱਤੇ ਇੱਕ ਜਿਹੜਾ ਕਿ ਉਹਨਾਂ ਨੂੰ ਪੁਲਿਸ ਹਵਾਲੇ ਵੀ ਕੀਤਾ, ਤੇ ਬਹੁਤ ਸਾਰੇ ਉਹਨਾਂ ਨੇ ਇਹ ਪ੍ਰੈਗਾ ਕੈਪਸੂਲ ਵੇਚਣ ਵਾਲੇ ਆਮ ਜਿਹੜੇ ਨਸ਼ਾ ਵੇਚਣ ਵਾਲੇ ਮੁੰਡੇ ਜੋ ਘਰਾਂ ਦੇ ਵਿੱਚ ਨਸ਼ਾ ਵੇਚ ਰਹੇ ਸੀ, ਉਹਨਾਂ ਨੂੰ ਵੀ ਫੜਿਆ। ਤਾਂ ਇਹ ਗੱਲ ਤਾਂ ਸਾਫ਼ ਹੈ ਕਿ ਪ੍ਰੈਗਾ ਵੱਡੇ ਪੱਧਰ ਤੇ ਵਿਕ ਰਹੇ ਨੇ। ਤੇ ਹੁਣ ਕਾਰਵਾਈ ਇਹ ਫੈਸਲਾ ਪਾਉਂਦਿਆਂ ਨਾਲ ਹੀ ਪ੍ਰਸ਼ਾਸਨ ਵੱਲੋਂ ਇਹ ਵੀ ਹੁਕਮ ਜਾਰੀ ਕੀਤਾ ਗਿਆ ਕਿ ਕਿਉਂਕਿ ਅ, ਜੇਕਰ ਕੋਈ ਆਰਥੋ ਪੋਡੀਸ਼ਨ ਹੈ ਤੇ ਜਾਂ ਫਿਰ ਕੋਈ ਨਿਊਰੋ ਅ, ਦਾ ਡਾਕਟਰ ਹੈ, ਤਾਂ ਉਹ ਵੀ ਸਿਰਫ ਪਚੱਤਰ ਮਿਲੀਗ੍ਰਾਮ ਦੀ ਡੋਜ਼ ਪ੍ਰੈਗਾ ਕੈਪਸੂਲ ਦੀ ਲਿਖ ਰਿਹਾ, ਜਦ ਕਿ ਆਮ ਤੌਰ ਤੇ ਡੇਢ ਸੌ ਤੇ ਤਿੰਨ ਸੌ ਐਮਜੀ ਜਿਹੜੀ ਹੈ ਇਹ ਪ੍ਰੈਗਾ ਇਹ ਵਿੱਚ ਵਿਕ ਰਹੇ ਨੇ ਆਮ ਲੋਕਾਂ ਦੇ ਵਿੱਚ, ਜੋ ਕਿ ਇਸ ਦੀ ਦੁਰਵਰਤੋਂ ਕਰ ਰਹੇ ਨੇ। ਜਿਸ ਤੋਂ ਬਾਅਦ ਹੁਣ ਇਹ ਫੈਸਲਾ ਲਿਆ ਗਿਆ ਤਾਂ ਕਿ ਅੰਮ੍ਰਿਤਸਰ ਸਾਹਿਬ ਤੋਂ ਬਾਅਦ, ਇਸ ਇੱਕ ਥਾਂ ਤੋਂ ਬਾਅਦ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਉੱਤੇ ਇਹੀ ਫੈਸਲਾ ਪ੍ਰੈਗਾ ਨੂੰ ਲੈ ਕੇ ਅ, ਐਲਾਨਿਆ ਜਾ ਸਕਦਾ ਹੈ, ਕਿਉਂਕਿ ਇਸ ਨਾਲ ਵੱਡੀ ਰਾਹਤ ਜਾਂ ਵੱਡੀ ਨਕੇਲ ਕਸੀ ਜਾ ਸਕਦੀ ਹੈ, ਕਿਉਂਕਿ ਫਿਲਹਾਲ ਤਾਂ ਪ੍ਰੈਗਾ ਕੈਪਸੂਲ ਜਿਹੜੇ ਨੇ ਉਹ ਐਨਡੀਪੀਐਸ ਦੇ ਅੰਡਰ ਵੀ ਨਹੀਂ ਆਉਂਦੇ, ਜਿਸ ਕਰਕੇ ਕਾਨੂੰਨਨ ਤੌਰ ਤੇ ਇਸ ਨੂੰ ਵੇਚਣ ਤੋਂ ਰੋਕਿਆ ਨਹੀਂ ਜਾ ਸਕਦਾ। ਪਰ ਜੇਕਰ ਅਜਿਹਾ ਫੈਸਲਾ ਆਉਂਦਾ ਹੈ, ਤਾਂ ਜ਼ਰੂਰ ਠੱਲ ਪੈਂਦੀ ਪ੍ਰੈਗਾ ਕੈਪਸੂਲਾਂ ਦੀ ਸੇਲ ਉੱਤੇ ਆਉਂਦੀ ਨਜ਼ਰ ਆ ਸਕਦੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, ਜਿੱਥੇ ਪੰਜਾਬ ਦੇ ਵਿੱਚ ਪਹਿਲੀ ਵਾਰ ਪ੍ਰੈਗਾ ਕੈਪਸੂਲਾਂ ਉੱਤੇ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਇਹ ਕਾਰਵਾਈ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਡੀਸੀ ਸਾਹਿਬਾਨ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਹੁਕਮ ਜਾਰੀ ਕੀਤੇ ਨੇ ਕਿ ਪ੍ਰੈਗਾ ਕੈਪਸੂਲ ਦੀ ਸੇਲ ਦੀ ਹੁਣ ਇਕੱਲੀ ਇਕੱਲੀ ਡਿਟੇਲ ਕਿਸੇ ਵੀ ਕੈਮਿਸਟ ਦੇ ਕੋਲੋਂ ਅ, ਜਿਹੜਾ ਕਿ ਇਹ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਬਿਨਾਂ ਪਰਚੀ ਤੋਂ ਤੇ ਬਿਨਾਂ ਵੈਰੀਫਿਕੇਸ਼ਨ ਤੋਂ ਤੇ ਬਿਨਾਂ ਬਿੱਲ ਤੋਂ, ਰਿਕਾਰਡ ਤੋਂ ਜੇਕਰ ਪ੍ਰੈਗਾ ਕੋਈ ਵੀ ਹੁਣ ਅ, ਕੈਮਿਸਟ ਵੇਚਦਾ ਹੈ ਤਾਂ ਉਸ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ। ਦਰਅਸਲ ਪ੍ਰੈਗਬੈਲਿਨ ਨਾਮ ਦੀ ਇਹ ਦਵਾਈ, ਸਾਲਟ ਜਿਹੜਾ ਇਸ ਦੇ ਵਿੱਚ ਪੈਂਦਾ ਹੈ, ਉਹ ਪੇਨ ਕਿਲਰ ਤੇ ਮਸਲ ਰਿਲੈਕਸੈਂਟ, ਯਾਨੀ ਕਿ ਅ, ਜਿਹੜੀਆਂ ਸਾਡੀਆਂ ਮਾਸਪੇਸ਼ੀਆਂ ਨੇ ਉਹਨਾਂ ਨੂੰ, ਨਰਵਜ਼ ਨੂੰ ਰਿਲੈਕਸ ਕਰਨ ਵਾਸਤੇ ਅ, ਸਹੀ ਤੌਰ ਤੇ ਬਣੀ ਸੀ, ਪਰ ਦੇਖਿਆ ਇਹ ਗਿਆ ਕਿ ਆਮ ਰੁਝਾਨ ਬਣ ਗਿਆ ਕਿ ਲੋਕ ਉਸ ਨੂੰ ਨਸ਼ੇ ਦੇ ਤੌਰ ਤੇ ਵਰਤਣ ਲੱਗ ਗਏ ਤੇ ਇਸ ਦੀ ਲੋਕਾਂ ਨੂੰ ਲਤ ਲੱਗਣ ਲੱਗ ਗਈ। ਹਾਲਾਂਕਿ ਬਹੁਤ ਸਾਰੇ ਜੋ ਸਮਾਜਿਕ ਜੋ ਸਮਾਜ ਸੇਵੀ ਨੇ, ਜਿਵੇਂ ਜਿਨ੍ਹਾਂ ਦੇ ਵਿੱਚ ਨਸ਼ੇ ਦੇ ਖਿਲਾਫ ਲੜਾਈ ਲੜਨ ਵਾਲੇ ਪਰਮਿੰਦਰ ਝੋਟਾ ਵੀ ਆਉਂਦੇ ਨੇ, ਜਿਨ੍ਹਾਂ ਨੇ ਕਈ ਵਾਰ ਪ੍ਰੈਗਾ ਕੈਪਸੂਲਾਂ ਵੇਚਣ ਵਾਲੇ ਜਿਹੜੇ